ਕਰਾਓ ਜੀ ਸ਼ੁਰੂਆਤ। ਪਿਛਲੇ ਗਰਮੀਆਂ ਦੀ ਗੱਲ ਕਰ ਲਈਏ ਜਾਂ ਇੱਕ ਦੋ ਸਾਲਾਂ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਬਿਜਲੀ ਮਾਫ ਕੀਤੀ ਹੈ ਤਕਰੀਬਨ 600 ਯੂਨਿਟ, ਔਰ ਲੋਕਾਂ ਨੂੰ ਉਸ ਚੀਜ਼ ਦਾ ਬਹੁਤ ਵੱਡਾ ਫਾਇਦਾ ਹੋ ਰਿਹਾ। ਔਰ ਬਹੁਤ ਸਾਰੇ ਲੋਕਾਂ ਨੇ ਵੇਖੋ ਨਵੇਂ ਘਰਾਂ ਦੇ ਵਿੱਚ ਏਸੀ ਵੀ ਲਗਵਾਏ ਨੇ, ਕਿਉਂਕਿ ਚਲੋ ਲੋਡ ਹੁੰਦੀ ਹੈ। ਤਾਂ ਲੋਡ ਵਧਣ ਕਰਕੇ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਪਰੇਸ਼ਾਨੀਆਂ ਕਈ ਵਾਰ ਆਉਂਦੀਆਂ ਸੀ, ਕਈ ਵਾਰ ਟਰਾਂਸਫਾਰਮਰ ਸੜ ਜਾਂਦੇ ਸੀ, ਲਾਈਨਾਂ ਸੜ ਜਾਂਦੀਆਂ ਸੀ, ਕਿਉਂਕਿ ਜਿਹੜੇ ਸਾਰੇ ਟਰਾਂਸਫਾਰਮਰ ਨੇ, ਲਾਈਨਾਂ ਨੇ, ਪੁਰਾਣੀਆਂ ਚੱਲਦੀਆਂ ਆ ਰਹੀਆਂ ਨੇ ਸ਼ਹਿਰ ਦੇ ਵਿੱਚ, ਔਰ ਕਾਫੀ ਦਿੱਕਤਾਂ ਆਉਂਦੀਆਂ ਸੀ ਸਾਡੇ ਬਿਜਲੀ ਮੁਲਾਜ਼ਮਾਂ ਨੂੰ ਵੀ। ਇਹਨਾਂ ਨੂੰ ਵੀ ਵਾਰ-ਵਾਰ ਜਾ ਕੇ ਟਰਾਂਸਫਾਰਮਰਾਂ ਜਿਹੜੇ ਸੜਦੇ ਸੀ ਉਹਨਾਂ ਨੂੰ ਚੇਂਜ ਕਰਨਾ, ਜਿਹੜੇ ਫੇਸ ਉੱਡਦੇ ਸੀ ਉਹਨਾਂ ਨੂੰ ਫੇਸ ਜਿਹੜੇ ਬਦਲਣੇ। ਤਾਂ ਉਹ ਸਾਰਾ ਜਿਹੜਾ ਹੱਲ ਕਰਨ ਜਾ ਰਹੇ ਹਾਂ, ਤਕਰੀਬਨ 4 ਕਰੋੜ 10 ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਸ਼ਹਿਰ ਦੇ ਵਿੱਚ ਤਕਰੀਬਨ 45 ਟਰਾਂਸਫਾਰਮਰ ਨੇ ਜਿਹੜੇ, ਉਹਨਾਂ ਨੂੰ ਬਦਲ ਕੇ ਜਿਹੜੇ ਛੋਟੇ ਨੇ ਉਹਨਾਂ ਨੂੰ ਵੱਡਾ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ 43 ਟਰਾਂਸਫਾਰਮਰ ਸ਼ਹਿਰ ਦੇ ਵਿੱਚ ਜਿਹੜੇ ਨਵੇਂ ਲਗਾਉਣ ਜਾ ਰਹੇ ਹਾਂ, ਤਾਂ ਕਿ ਜਿਹੜਾ ਲੋਡ ਹੈ ਉਹਨੂੰ ਅੰਡਰ ਕੰਟਰੋਲ ਕੀਤਾ ਜਾ ਸਕੇ। ਇਸ ਤੋਂ ਇਲਾਵਾ ਅੱਜ ਅਸੀਂ ਪਹੁੰਚੇ ਹਾਂ ਸੈਣੀਆਂ ਰੋਡ ਤੇ। ਇੱਥੋਂ ਅਸੀਂ ਨਵਾਂ ਇੱਕ ਫੀਡਰ ਕੱਢਣ ਜਾ ਰਹੇ ਹਾਂ, MC colony feeder, ਜਿਸ ਤੋਂ MC colony, Madhav Nagari, Shah palace area, Abohar road area, Vijay colony, royal city, Hedgewar colony, Baba Namdev Nagar, ਇਹ ਸਾਰੇ ਏਰੀਏ ਨੇ ਜਿਹੜੇ, ਇਹਨਾਂ ਦੀ ਜਿਹੜੀ ਬਿਜਲੀ ਕੱਟ ਲੱਗ ਜਾਂਦੇ ਸੀ, ਕੱਟ ਤਾਂ ਨਹੀਂ ਕਹਿ ਸਕਦੇ ਕਿਉਂਕਿ ਜਦੋਂ ਟਰਾਂਸਫਾਰਮਰ ਤੇ ਲੋਡ ਵੱਧ ਜਾਂਦਾ ਸੀ ਤਾਂ ਟਰਾਂਸਫਾਰਮਰ ਸੜ ਜਾਂਦੇ ਸੀ, ਤਾਂ ਬੜੀ ਸਾਡੇ ਲੋਕਾਂ ਨੂੰ ਇਹਦੀ ਪਰੇਸ਼ਾਨੀ ਸੀ। ਇਹ ਸਾਰਾ ਅਸੀਂ ਹੱਲ ਕਰਨ ਜਾ ਰਹੇ ਹਾਂ, ਜਿਹੜਾ ਨਵਾਂ ਫੀਡਰ ਬਣਾਉਣ ਜਾ ਰਹੇ ਹਾਂ, MC colony feeder, ਜਿਸ ਤੋਂ ਬਾਅਦ ਇਹਨਾਂ ਸਾਰੇ ਲੋਕਾਂ ਨੂੰ ਅਗਲੀਆਂ ਜਿਹੜੀਆਂ ਮੈਂ ਸਮਝਦਾ ਆਉਣ ਵਾਲੀ ਗਰਮੀਆਂ 'ਚ ਪਰੇਸ਼ਾਨੀ ਨਹੀਂ ਆਊਗੀ। ਨਵਾਂ ਫੀਡਰ, ਨਵੇਂ ਟਰਾਂਸਫਾਰਮਰ, ਨਵੀਆਂ ਲਾਈਨਾਂ ਸਾਰੀਆਂ ਜਿਹੜੀਆਂ ਪੈਣਗੀਆਂ। ਔਰ ਇਸ ਤੋਂ ਇਲਾਵਾ ਤਿੰਨ ਹੋਰ ਜਿਹੜੇ ਫੀਡਰ ਨੇ ਸ਼ਹਿਰ ਦੇ ਵਿੱਚ, ਉਹ ਵੀ ਅਸੀਂ ਬਣਾਉਣ ਜਾ ਰਹੇ ਹਾਂ, ਕੱਢਣ ਜਾ ਰਹੇ ਹਾਂ। ਜਿਹੜਾ ਆਦਰਸ਼ ਨਗਰ ਫੀਡਰ, ਜਿਸ ਤੋਂ ਮਲਕਾਣਾ ਮਹੱਲਾ, ਧੋਬੀ ਘਾਟ ਏਰੀਆ, ਕਾਲਜ ਰੋਡ ਏਰੀਆ, ਇਹ ਸਾਰੇ ਏਰੀਏ ਜਿਹੜੇ ਚੱਲਣਗੇ ਇਸ ਨਵੇਂ ਫੀਡਰ ਤੋਂ। ਔਰ ਇਸ ਤੋਂ ਇਲਾਵਾ ਗੁਰੂ ਨਾਨਕ ਨਗਰ ਫੀਡਰ ਮਲੋਟ ਰੋਡ, ਇਹ ਜਿਹੜਾ ਮਲੋਟ ਰੋਡ ਦਾ ਏਰੀਆ ਹੈ, ਗੁਰੂ ਨਾਨਕ ਨਗਰ ਹੈ, ਡੇਰਾ ਸੱਚਾ ਸੌਦਾ ਕਲੋਨੀ ਹੈ, ਮਲੋਟ ਰੋਡ ਦੀ ਇੰਡਸਟਰੀ ਹੈ, ਇਹਨਾਂ ਸਾਰਿਆਂ ਲਈ ਇਹ ਨਵਾਂ ਫੀਡਰ ਜਿਹੜੇ ਅਸੀਂ ਬਣਾਉਣ ਜਾ ਰਹੇ ਹਾਂ। ਇਸ ਤੋਂ ਇਲਾਵਾ ਮੇਰੀਆਂ ਬਾਜ਼ਾਰ ਫੀਡਰ, ਜਿਸ ਤੇ ਬੀਕਾਨੇਰੀ ਰੋਡ ਹੈ ਆਪਣੀ, ਇਹ ਸਾਰਾ ਏਰੀਆ ਹੈ, ਸ਼ਿਵਪੁਰੀ ਰੋਡ ਏਰੀਆ ਹੈ। ਇਸ ਤੋਂ ਇਲਾਵਾ ਜਿਹੜਾ ਸਾਡਾ ਮੇਰੀਆ ਬਾਜ਼ਾਰ ਵਾਲਾ ਏਰੀਆ ਹੈ, ਪੁਰਾਣੀ ਸਬਜ਼ੀ ਮੰਡੀ ਵਾਲਾ ਏਰੀਆ ਹੈ, ਇਹਨਾਂ ਸਾਰੇ ਏਰੀਆ ਲਈ ਜਿਹੜਾ ਅਸੀਂ ਮੇਰੀਆ ਬਾਜ਼ਾਰ ਫੀਡਰ ਨਵਾਂ ਬਣਾਉਣ ਜਾ ਰਹੇ ਹਾਂ। ਤਾਂ ਇਹਦੇ ਨਾਲ ਜਿਹੜਾ ਸਾਰੇ ਸ਼ਹਿਰ ਦੀ ਜਿਹੜੀ ਬਿਜਲੀ ਸਪਲਾਈ ਹੈ ਸੁਚਾਰੂ ਢੰਗ ਨਾਲ ਚੱਲੇ, ਕਿ ਸਾਰੀਆਂ ਪੁਰਾਣੀਆਂ ਤਾਰਾਂ ਨੇ ਜਿਹੜੀਆਂ ਉਹਨਾਂ ਨੂੰ ਜਿਹੜਾ ਨਵੇਂ ਸਿਰਿਓਂ ਨਵੀਆਂ ਤਾਰਾਂ, ਨਵੇਂ ਟਰਾਂਸਫਾਰਮਰ, ਨਵੇਂ ਚਾਰ ਫੀਡਰ ਜਦੋਂ ਬਣ ਗਏ, ਤਕਰੀਬਨ 4 ਕਰੋੜ 10 ਲੱਖ ਰੁਪਏ ਤੇ ਖਰਚਾ ਆਊਗਾ, ਜਿਸ ਤੋਂ ਬਾਅਦ ਕੋਈ ਵੀ ਪ੍ਰੋਬਲਮ ਸਾਡੇ ਸ਼ਹਿਰ ਦੇ ਵਿੱਚ ਬਿਜਲੀ ਦੀ ਕੱਟਾਂ ਦੀ ਨਹੀਂ ਆਊਗੀ। ਇਹ ਜਿਹੜਾ ਕੰਮ ਹੈ, ਅਗਲੇ ਆਉਣ ਵਾਲੇ 1 ਸਾਲ ਦੇ ਵਿੱਚ ਵਿੱਚ ਜਿਹੜਾ ਪੂਰਾ ਹੋਊਗਾ। ਮੈਂ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਬਿਜਲੀ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ, ਸਾਰੇ ਟਰਾਂਸਫਾਰਮਰ ਜਿਹੜੇ ਛੋਟੇ ਨੇ, ਲਾਈਨਾਂ ਪੁਰਾਣੀਆਂ ਨੇ, ਇਹ ਸਾਰਾ ਜਿਹੜਾ ਸਿਸਟਮ ਬਦਲ ਕੇ ਨਵਾਂ ਜਿਹੜਾ ਕੀਤਾ ਜਾਵੇ, ਤਾਂ ਉਹਨਾਂ ਨੇ ਸਾਡੀ ਜਿਹੜੀ ਇਹ ਪੁਕਾਰ ਸੁਣੀ, ਸਾਡੇ ਸ਼ਹਿਰ ਦੇ ਲੋਕਾਂ ਦੀ ਗੱਲ ਸੁਣੀ ਤੇ ਇਹ ਜਿਹੜਾ ਸਾਰਾ ਕੰਮ ਜਿਹੜਾ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਅਗਲੇ 1 ਸਾਲ ਦੇ ਵਿੱਚ ਵਿੱਚ ਇਹ ਸਾਰਾ ਕੰਮ ਪੂਰਾ ਹੋਊਗਾ ਔਰ ਸਾਡੇ ਸ਼ਹਿਰ ਵਾਸੀ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਸੀ, ਗਰਮੀਆਂ ਦੇ ਵਿੱਚ ਟਰਾਂਸਫਾਰਮਰ ਉੱਡ ਜਾਂਦੇ ਸੀ, ਲਾਈਨਾਂ ਉੱਡ ਜਾਂਦੀਆਂ, ਫੇਸ ਉੱਡ ਜਾਂਦੇ ਸੀ, ਕਿਉਂਕਿ ਪਿੱਛੋਂ ਤਾਂ ਬਿਜਲੀ 24 ਘੰਟੇ ਆ ਰਹੀ ਹੈ। ਜਦੋਂ ਕਿਸੇ ਟਰਾਂਸਫਾਰਮਰ ਤੇ ਲੋਡ ਵੱਧ ਜਾਂਦਾ ਹੈ, ਉਹਨੇ ਵੇਖੋ ਫਿਰ ਲੋਡ ਕਪੈਸਿਟੀ ਨਾ ਹੋਣ ਕਰਕੇ ਉਹਨੇ ਸੜਨਾ ਹੀ ਸੜਨਾ ਹੈ। ਤਾਂ ਸਾਰੀ ਪ੍ਰੋਬਲਮ ਦਾ ਜਿਹੜਾ ਹੱਲ ਕਰਨ ਜਾ ਰਹੇ ਹਾਂ, ਅਗਲੇ 1 ਸਾਲ ਦੇ ਵਿੱਚ ਵਿੱਚ ਸਾਰੀ ਪ੍ਰੋਬਲਮ ਦਾ ਹੱਲ ਹੋ ਜਾਏਗਾ। ਇਹ ਚਾਰ ਜਦੋਂ ਨਵੇਂ ਫੀਡਰ ਬਣ ਗਏ, ਨਵੇਂ ਟਰਾਂਸਫਾਰਮਰ ਲੱਗ ਗਏ, ਨਵੀਆਂ ਲਾਈਨਾਂ ਪੈ ਗਈਆਂ, ਤਾਂ ਕੋਈ ਵੀ ਪ੍ਰੋਬਲਮ ਸਾਡੇ ਲੋਕਾਂ ਨੂੰ ਨਹੀਂ ਆਊਗੀ। ਔਰ ਸਾਡੇ ਸਾਰੇ ਐਕਸੀਅਨ ਸਾਹਿਬਾਨ, ਸਾਡੇ ਐਸਡੀਓ ਸਾਹਿਬਾਨ, ਸਾਡੇ ਜਿਹੜੇ ਬਿਜਲੀ ਦੇ ਮੁਲਾਜ਼ਮ ਬੜੀ ਮਿਹਨਤ ਕਰਦੇ ਨੇ, ਦਿਨ ਰਾਤ ਜਾ ਕੇ ਕਿਤੇ ਵੀ ਕੋਈ ਫਾਲਟ ਪੈਂਦਾ, ਉੱਥੇ ਜਾ ਕੇ ਸਹੀ ਕਰਦੇ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਇਹਨਾਂ ਦਾ ਜਿਹੜੀ ਸ਼ਲਾਘਾ ਵੀ ਕਰਦੇ ਆ, ਜਿਨ੍ਹਾਂ ਨੇ ਸਾਰਾ ਪ੍ਰੋਜੈਕਟ ਸਰਵੇ ਕੀਤਾ, ਸਾਨੂੰ ਬਣਾ ਕੇ ਦਿੱਤਾ, ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਇਆ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਇਹ ਗੱਲ ਸੁਣੀ। ਇਹ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਜੋ ਵੀ ਕਿਸੇ ਨੂੰ ਕੋਈ ਪ੍ਰੋਬਲਮ, ਸਮੱਸਿਆ ਆਉਂਦੀ ਹੈ, ਉਹਦਾ ਹੱਲ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਉਹ ਜ਼ਿੰਮੇਵਾਰੀ ਨਿਭਾ ਰਹੇ ਹਾਂ। ਔਰ ਸ਼ਹਿਰ ਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਅਗਲੇ 1 ਸਾਲ ਬਾਅਦ ਕਿਸੇ ਨੂੰ ਕੋਈ ਬਿਜਲੀ ਕੱਟਾਂ ਦੀ ਜਿਹੜੀ ਪ੍ਰੋਬਲਮ ਨਹੀਂ ਆਊ।